ਦੇਖੋ ਜੀ, ਜਿਹੜੀ ਹੁਣ ਇਹ ਬਰੀਕ ਮੱਛਰੀ ਆ ਰਹੀ ਹੈ, ਜਦੋਂ ਹੁਣ ਜੀਰੀ ਦੀ ਕਟਾਈ ਚੱਲ ਰਹੀ ਹੈ, ਜੀਰੀ ਕੱਟਣ ਤੋਂ ਬਾਅਦ ਇਹ ਸਾਰੀ ਜਿਹੜੀ ਮੱਛਰੀ ਆ ਉਹ ਸਾਰੀ ਸ਼ਹਿਰਾਂ ਵੱਲ ਨੂੰ ਭੱਜ ਰਹੀ ਹੈ। ਇਹ ਮੱਛਰੀ ਜ਼ਿਆਦਾਤਰ ਉੱਥੇ ਦੇਖਣ ਨੂੰ ਮਿਲਦੀ ਜਿੱਥੇ ਇਹ ਵਾਈਟ ਰੰਗ ਦੀ ਲਾਈਟ ਹੈ। ਇਹ ਵਾਈਟ ਰੰਗ ਦੀ ਲਾਈਟ ਹੈ, ਉੱਥੇ ਇਹ ਮੱਛਰੀ ਬਹੁਤ ਜ਼ਿਆਦਾ ਆਉਂਦੀ ਹੈ। ਹੁਣ ਅਸੀਂ ਜਿਵੇਂ ਆਪਣੇ ਆਫਿਸ 'ਚ ਬੈਠੇ ਹਾਂ, ਆਫਿਸ 'ਚ ਬੈਠਣਾ ਵੀ ਸਾਡਾ ਦੁੱਭਰ ਹੋਇਆ ਪਿਆ। ਉੱਥੇ ਲਾਈਟਾਂ ਦੇ ਵਿੱਚ ਸਾਰੀ ਇਹ ਮੱਛਰੀ ਆ ਰਹੀ ਹੈ। ਸਾਹ ਲੈਣਾ, ਮੂੰਹ ਖੋਲ੍ਹਣਾ ਵੀ ਔਖਾ ਹੋਇਆ ਪਿਆ, ਸਿੱਧੀ ਬਹੁਤ ਜ਼ਿਆਦਾ ਮੱਛਰੀ ਹੋਈ ਵੀ ਹੈ। ਇਸ ਤੋਂ ਬਾਅਦ ਜਦੋਂ ਅਸੀਂ ਹੁਣ ਇੱਥੋਂ ਦੀ ਆਪਣੇ ਘਰੇ ਜਾਵਾਂਗੇ, ਉਸ ਤੋਂ ਬਾਅਦ ਤਾਂ ਬਸ ਰੱਬ ਭਲੀ ਕਰੇ, ਬਸ ਇੰਨੀ ਜ਼ਿਆਦਾ ਮੱਛਰੀ ਹੈ, ਅੱਖ 'ਚ ਪੈ ਗਿਆ, ਮੂੰਹ 'ਚ ਪੈ ਗਿਆ, ਨੱਕ 'ਚ ਪੈ ਗਿਆ, ਤਾਂ ਬਹੁਤ ਬੁਰਾ ਹਾਲ ਹੋਇਆ ਪਿਆ। ਤਾਂ ਤੁਸੀਂ ਆਪਣੀਆਂ ਫੋਟੋਆਂ ਕੈਮਰੇ ਘੁਮਾ ਕੇ ਦੇਖ ਵੀ ਸਕਦੇ ਹੋ ਵੀ ਇੰਨੀ ਜ਼ਿਆਦਾ ਮੱਛਰੀ ਮੈਂ ਸ਼ਾਇਦ ਕਦੇ ਪਹਿਲਾਂ ਨਹੀਂ ਦੇਖੀ ਨਹੀਂ ਹੈ ਜੀ।
ਰੋਟੀ ਖਾਣ ਵੇਲੇ ਵੀ ਮੁਸ਼ਕਲ ਆਉਂਦੀ?
ਬਹੁਤ ਜ਼ਿਆਦਾ ਜੀ। ਰੋਟੀ ਤੁਸੀਂ ਜਿਹੜਾ ਹੁਣ ਬਾਜ਼ਾਰੋਂ ਫਾਸਟ ਫੂਡ ਹੈ, ਮੈਂ ਕਹਿੰਦਾ ਫਾਸਟ ਫੂਡ ਦੇ ਵਿੱਚ ਸਾਰਾ ਜ਼ਿਆਦਾਤਰ ਮੱਛਰ ਹੀ ਮਿਲ ਰਹੇ ਨੇ ਜੀ ਅੱਜ ਕੱਲ੍ਹ, ਤਾਂ ਉਹਨਾਂ ਨੂੰ ਵੀ ਬਹੁਤ ਹੀ ਧਿਆਨ ਨਾਲ ਕੰਮ ਕਰਨਾ ਪੈ ਰਿਹਾ ਜੀ।
ਉਹ ਤਾਂ ਫਿਰ ਪਈ ਜਾਂਦੇ ਨੇ ਜਿੰਨਾ ਮਰਜ਼ੀ ਧਿਆਨ ਰੱਖੀਏ ਜਿਹੜੇ
ਹਾਂਜੀ, ਉਹ ਬਸ ਐਂ ਵੀ ਜਿੰਨਾ ਆਪਣੇ ਵੱਲੋਂ ਵੱਧ ਤੋਂ ਵੱਧ ਅਗਲਾ ਧਿਆਨ ਰੱਖ ਸਕਦਾ, ਤਾਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਕੋਈ ਵੀ ਚੀਜ਼ ਖਰੀਦੋ ਤਾਂ ਆਪਣੀ ਦੇਖ ਕੇ, ਸਾਫ਼ ਸੁਥਰੀ ਦੇਖ ਕੇ ਆਪਣੀ ਖਾਓ ਜੀ ਚੀਜ਼।
ਕੀ ਨਾਮ ਹੈ ਜੀ ਆਪਣਾ?
ਸ਼ਾਮ ਸੁੰਦਰ ਜੀ।
ਕਾਹਦਾ ਜਿਹੜੀ ਹੈਗੀ ਆ ਤੁਹਾਡੀ ਇੱਥੇ ਰੇਹੜੀ ਲਾਈ ਹੋਈ ਹੈ?
ਆਪਣਾ ਚਾਟ ਭੰਡਾਰ ਦਾ ਕੰਮ ਹੈ ਜੀ, ਚਾਟ, ਗੋਲਗੱਪੇ, ਟਿੱਕੀ ਵਗੈਰਾ।
ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਸਮੱਸਿਆ ਇੱਕ ਤਾਂ ਬਹੁਤ ਜ਼ਿਆਦਾ ਜੀ ਮੱਛਰੀ ਹੈ, ਮੱਛਰੀ ਕਰਕੇ ਬਹੁਤ ਬੁਰਾ ਹਾਲ ਹੈ।
ਹੂੰ
ਇਹਦੇ ਨਾਲ ਨਾ ਤਾਂ ਗਾਹਕ ਆ ਰਿਹਾ, ਜਿਹੜਾ ਗਾਹਕ ਆ ਰਿਹਾ ਕੁਛ ਵਹਿਮ ਬਹੁਤ ਕਰਦੇ ਨੇ ਗਾਹਕ, ਤਾਂ ਮੱਲੋ ਮੱਲੀ ਇੱਕ ਕਦੇ ਮੱਛਰੀ ਵਿੱਚ ਗਿਰ ਜਾਂਦੀ ਹੈ, ਜਿੰਨਾ ਮਰਜ਼ੀ ਬਚਾਓ ਕਰ ਲਈਏ।
ਹੂੰ
ਪਹਿਲਾਂ ਤਾਂ ਅੱਗਾ ਉੱਗਾ ਲਾ ਦਿੰਦੇ ਸੀ ਜੀਰੀ ਨੂੰ, ਫੂਸ ਨੂੰ, ਉਹਦੇ ਕਰਕੇ ਮੱਛਰੀ ਮਰ ਜਾਂਦੀ ਸੀ।
ਹੂੰ
ਹੁਣ ਅੱਗਾ ਲਾਉਣ ਦੀ ਮਨਾਹੀ ਹੈ, ਉਹਦੇ ਕਰਕੇ ਮੱਛਰੀ ਬਹੁਤ ਜ਼ਿਆਦਾ ਹੋ ਰਹੀ ਹੈ, ਨਜਾਇਜ਼ ਬਹੁਤ ਜ਼ਿਆਦਾ ਹੋ ਰਹੀ ਹੈ।
ਤੁਹਾਡੀ ਤਾਂ ਫਿਰ ਸੇਲ ਵੀ ਘੱਟ ਗਈ ਹੋਣੀ ਇਸ ਦਿਨ।
ਹਾਂਜੀ, ਸੇਲ ਇਸ ਟਾਈਮ 25% ਸੇਲ ਹੈ ਜੀ ਇਸ ਟਾਈਮ।
ਅੱਛਾ, ਜਿਵੇਂ ਇੱਥੇ ਦਾ ਸਮੱਸਿਆ ਹੈ, ਘਰ 'ਚ ਵੀ ਇਹੀ ਸਮੱਸਿਆ?
ਹਾਂਜੀ। ਹਾਂਜੀ, ਘਰ 'ਚ ਵੀ ਬਹੁਤ ਜ਼ਿਆਦਾ ਜੀ, ਲਾਈਟਾਂ ਬੰਦ ਰੱਖਣੀਆਂ ਪੈਂਦੀਆਂ ਨੇ, ਦਰਵਾਜ਼ੇ ਬੰਦ ਰੱਖਣੇ ਪੈਂਦੇ ਨੇ।
ਹੂੰ ਹੂੰ
ਜਿਹੜਾ ਕੋਈ ਮਾੜੀ ਮੋਟੀ ਵੀ ਅੰਦਰ ਵੜ ਗਈ, ਬਹੁਤ ਤੰਗ ਕਰਦੀ ਹੈ ਮੱਛਰੀ ਇਹ। ਬਾਹਰ ਤਾਂ ਸਵੇਰ ਵੇਲੇ ਬਹੁਤ ਢੇਰ ਢੇਰ ਲੱਗੇ ਪੈਂਦੇ ਨੇ।
ਕੀ ਲੱਗਦਾ ਫਿਰ ਇਹ ਕਦੋਂ ਸਮੱਸਿਆ ਤੋਂ ਹੱਲ ਮਿਲੂਗਾ?
ਇਹ ਤਾਂ ਜੀ ਮੈਨੂੰ ਇਹ ਲੱਗਦਾ ਨਹੀਂ ਕੋਈ ਹੱਲ ਮਿਲੂਗਾ। ਜੇ ਅੱਗਾ ਉੱਗਾ ਨਾ ਲੱਗਿਆ ਫਿਰ ਕੋਈ ਹੱਲ ਨਹੀਂ, ਜੇ ਹੱਲ ਤਾਂ ਦੀਵਾਲੀ ਤੋਂ ਬਾਅਦ ਹੀ ਮਿਲੇਗਾ ਇਹਦਾ ਜੀ।
ਹੂੰ
ਦੀਵਾਲੀ ਪ੍ਰਦੂਸ਼ਣ ਹੋਏਗਾ, ਉਹਦੇ ਨਾਲ ਹੀ ਖਤਮ ਹੋਏਗਾ ਇਹ।
ਕੀ ਨਾਮ ਆ ਜੀ ਆਪਣਾ?
ਜਤਿੰਦਰਪਾਲ ਸਿੰਘ ਜੀ।
ਜਤਿੰਦਰਪਾਲ ਜੀ, ਜਿਹੜਾ ਇਹ ਤੁਹਾਡਾ ਕਾਹਦਾ ਕੰਮ ਹੈ?
ਇਹ ਸੋਇਆ ਚਾਂਪ ਦਾ ਜੀ।
ਕਿੰਨਾ ਕੁ ਅਸਰ ਹੈ ਜੋ ਤੇਲਾ ਜਿਹੜਾ ਹੈਗਾ ਕਾਫੀ ਫਿਰ ਇੱਥੇ
ਤੇਲੇ ਕਰਕੇ ਫਰਕ ਤਾਂ ਪੈਂਦਾ ਜੀ, ਬਹੁਤ ਜ਼ਿਆਦਾ ਫਰਕ ਪੈ ਰਿਹਾ।
ਕਿੰਨਾ ਕੁ ਫਰਕ ਪਿਆ? ਅੱਛਾ, ਪਹਿਲਾਂ ਕਿੰਨੇ ਦੀ ਸੇਲ ਸੀ, ਕਿੰਨੇ ਦੀ ਰਹੀ?
ਪਹਿਲਾਂ ਮਤਲਬ 35-40 ਕਿਲੋ ਮਾਲ ਲੱਗਦਾ, ਹੁਣ 20-25 ਕਿਲੋ ਲੱਗ ਰਿਹਾ ਜੀ।
ਅੱਛਾ, ਕਾਰਨ ਇਹੀ ਆ?
ਹਾਂਜੀ, ਕਾਰਨ ਹੈ ਜੀ ਤੇਲੇ ਦਾ ਜੀ।
ਇਹ ਇੰਨੀ ਮਾਤਰਾ ਵਿੱਚ ਕਿਵੇਂ ਆ ਰਿਹਾ ਕੁਛ?
ਇਹ ਜਿਵੇਂ ਵਾਢੀ ਵੂਢੀ ਹੁੰਦਾ ਜੀਰੀ ਜੂਰੀ ਦਾ ਜੀ, ਉਸ ਕਰਕੇ ਫਰਕ ਪੈਂਦਾ ਹੈ।
ਹੂੰ
ਜੀਰੀਆਂ ਚੱਲ ਪੈਂਦੀਆਂ ਨਾ, ਸੱਠੀ ਵਗੈਰਾ ਜੀਰੀ ਚੱਲਦੀ ਹੈ, ਫਿਰ ਇਹ ਤੇਲਾ ਆਉਂਦਾ।
ਹੂੰ
ਜਦੋਂ ਇਹ ਹੁਣ ਪ੍ਰਦੂਸ਼ਣ ਚੱਲੇਗਾ, ਦੀਵਾਲੀ ਦੇ ਪਟਾਕੇ ਚੱਲਣਗੇ, ਉਦੋਂ ਖਤਮ ਹੋਏਗਾ।
ਹੂੰ ਜਿਵੇਂ ਪਹਿਲਾਂ ਅੱਗ ਲਾਉਂਦੇ ਤੇ ਉਹਦੇ ਨਾਲ ਵੀ ਮਰ ਜਾਂਦੇ, ਹੁਣ ਅੱਗ ਤੇ
ਹਾਂਜੀ, ਉਹ ਹੁਣ ਤਾਂ ਅੱਗ ਤੇ ਦੇਖੋ ਸਰਕਾਰ ਨੇ ਬੈਨ ਕੀਤਾ ਹੋਇਆ ਹੈ, ਉਸ ਕਰਕੇ ਫਿਰ ਤੇਲਾ ਸ਼ਹਿਰ ਨੂੰ ਜ਼ੋਰ ਕਰਦਾ।
ਹੂੰ ਹੂੰ। ਕਿੰਨੇ ਦਿਨ ਤੋਂ ਜਿਹੜਾ ਹੈਗਾ ਮਾਰ ਪੈ ਰਹੀ ਤੁਹਾਨੂੰ?
ਇਹ ਜੀ ਕਮ ਸੇ ਕਮ 10-15 ਦਿਨ ਤਾਂ ਹੋ ਹੀ ਗਏ।
ਅੱਛਾ, ਫਿਰ ਲੱਗਦਾ ਜਿਵੇਂ ਦੀਵਾਲੀ ਕਹਿ ਰਹੇ ਹੋ, ਜਿਵੇਂ ਪਿਆ ਫਿਰ ਤਾਂ ਟਾਈਮ
ਹਾਂਜੀ। ਇਹ ਦੀਵਾਲੀ ਦੇ ਕੋਲ ਜਿਵੇਂ ਹੁਣ ਆਪਣੇ ਪ੍ਰਦੂਸ਼ਣ ਵਗੈਰਾ, ਪਟਾਕੇ ਬੱਚੇ ਬੁੱਚੇ ਚਲਾਉਣਗੇ, ਉਸ ਕਰਕੇ ਫਿਰ ਇਹ ਖਤਮ ਹੋ ਜਾਏਗਾ।
ਨਹੀਂ, ਉਹਨਾਂ ਟਾਈਮ ਤੁਹਾਡੀ ਵੀ ਦੁਕਾਨਦਾਰੀ ਠੱਪ ਹੈ।
ਹਾਂਜੀ ਹਾਂਜੀ ਹਾਂਜੀ, ਫਰਕ ਪੈ ਗਿਆ।
ਤੀਲੇ ਨੇ ਇੰਨਾ ਦੁਖੀ ਕਰ ਰੱਖਿਆ ਨਾ ਵੀ ਬਿਨਾਂ ਲਾਈਟ ਤੋਂ ਕੰਮ ਕਰਨਾ ਪੈਂਦਾ। ਮੇਰਾ ਕੜਾਹੀ 'ਚ ਤੇਲ ਦਾ ਕੰਮ ਹੈ ਵੀਰੇ, ਦਿਖਦਾ ਨਹੀਂ ਕੁਛ ਵੀ। ਲਾਈਟ ਬੰਦ ਕਰਦੇ ਹਾਂ ਦਿਖਦਾ ਨਹੀਂ, ਜੇ ਲਾਈਟ ਚਲਾਉਂਦੇ ਹਾਂ ਤਾਂ ਤੇਲਾ ਇੰਨਾ ਕਿ ਪਾਣੀ ਤੱਕ ਨਹੀਂ ਬੰਦਾ ਛੱਡਦਾ, ਪਾਣੀ 'ਚ ਵੀ ਤੇਲਾ ਹੀ ਤੇਲਾ ਹੋਇਆ ਵਾ ਸਾਰਾ। ਇੰਨਾ ਦੁਖੀ ਕੀਤਾ ਹੋਇਆ, ਜਾਂ ਤਾਂ ਘਰੇ ਬੈਠੀਏ, ਜੇ ਕਰਦੇ ਹਾਂ ਤਾਂ ਲਾਈਟ ਤੋਂ ਬਗੈਰ ਕੰਮ ਨਹੀਂ ਚੱਲਦਾ।
ਜੀਰੀ ਕਰਕੇ ਇਹ ਆ ਰਿਹਾ ਨਾ।
ਇਹ ਜੀਰੀ ਕਰਕੇ ਹੈ ਵੀਰੇ, ਔਰ ਇੰਨਾ ਕਦੇ ਨਹੀਂ ਦੇਖਿਆ ਜਿੰਨਾ ਐਤਕੀ ਹੈ। 6 ਵਜੇ ਤੋਂ ਬਾਅਦ ਇੰਨਾ ਹੋ ਜਾਂਦਾ ਕਿ ਨਾ ਤਾਂ ਬੰਦਾ ਉਰੇ ਬੈਠ ਕੇ ਖਾ ਸਕਦਾ, ਨਾ ਖੜ੍ਹ ਵੀ ਨਹੀਂ ਸਕਦਾ।
ਹਾਂ।
ਤੁਸੀਂ ਨਿਗਾਹ ਮਾਰੋ, ਦੇਖੋ ਵੀ ਕਿੰਨਾ ਕਿ ਹਨੇਰੇ 'ਚ ਕੰਮ ਕਰਨਾ ਪੈ ਰਿਹਾ ਸਾਨੂੰ।
ਕੰਮ ਕਾਰ 'ਤੇ ਅਸਰ ਪੈ ਰਿਹਾ। ਪਹਿਲਾਂ ਜਿਹੜੀ ਦਿਹਾੜੀ ਸੀਗੀ ਹੁਣ ਨਿਕਲਦੀ ਆ।
ਵੀਰੇ 3-4 ਦਿਨ ਹੋ ਗਏ, ਅਸੀਂ ਬੈਠ ਕੇ ਚਲੇ ਜਾਂਦੇ ਹਾਂ ਵੀ। ਹੁਣ ਵੀ ਦੇਖੋ ਮਾਲ ਖਰਾਬ ਹੋ ਜਾਂਦਾ, ਗਰਮੀ ਹੈ, ਬਹੁਤ ਔਖੇ ਹੋਏ ਆ।
ਹਾਂ। ਗਾਹਕ 'ਤੇ ਵੀ ਅਸਰ ਪੈਂਦਾ ਇਸ ਚੀਜ਼ ਦਾ।
ਗਾਹਕ ਵੀਰੇ ਲਾਈਟ ਤੋਂ ਬਗੈਰ ਆਉਂਦਾ ਨਹੀਂ ਹੈ ਜੀ, ਹਨੇਰੇ 'ਚ ਬੈਠੇ ਆ।
ਹਾਂ।
ਜੇ ਲਾਈਟ ਚਲਾਉਂਦੇ ਹਾਂ ਤੀਲਾ ਤੰਗ ਕਰਦਾ, ਔਰ ਇੰਨਾ ਤੀਲਾ ਹੈ ਕਿ ਇਹਦਾ ਕੋਈ ਨਾ ਕੋਈ ਹਿੱਲਾ ਕੀਤਾ ਜਾਵੇ ਤਾਂ ਮਿਹਰਬਾਨੀ।
ਹਾਂ। ਕੋਈ ਕਮੇਟੀ ਵੱਲੋਂ ਸਪਰੇਅ ਸਪਰੂ ਕੀਤਾ ਜਾ ਰਿਹਾ?
ਵੀਰੇ ਮੈਂ ਤਾਂ ਹਜੇ ਤੱਕ ਕੋਈ ਨਹੀਂ ਦੇਖਿਆ ਜੀ 3-4 ਦਿਨਾਂ ਤੋਂ ਵੀ ਕੋਈ ਆਵੇ ਨਾ।
ਹਾਂ। ਜੇ ਇੱਦਾਂ ਹੀ ਚੱਲਦਾ ਰਿਹਾ ਕੰਮ ਕਾਰ, ਦਿਹਾੜੀ ਕਿਵੇਂ ਪਊਗੀ?
ਬਸ ਫਿਰ ਤਾਂ ਵੀਰ ਜੀ ਮੰਗ ਕੇ ਖਾਣ ਵਾਲੇ ਹਾਲ ਹੋਣਗੇ।
ਹਾਂ।
ਹੁਣ ਵੀ ਬਹੁਤ ਬੁਰਾ ਹਾਲ ਹੋਇਆ ਵਾ, ਤੁਸੀਂ ਆਪ ਦੇਖੋ ਵੀ ਕੋਈ ਨਹੀਂ ਹੈ। ਹਾਂ ਜੀ, ਆਹ ਦੇਖੋ ਉਰੇ 3-4 ਜਣੇ ਆ ਅਸੀਂ, 3-4 ਕੋਲ ਲਾਈਟਾਂ ਨਹੀਂ ਹੈ। ਜੇ ਲਾਈਟ ਚਲਾਉਂਦੇ ਹਾਂ ਤਾਂ ਤੀਲਾ ਬਹੁਤ ਹੈ।
ਵਿੱਚ ਤੇਲ ਆ ਰਿਹਾ।
ਇਹ ਤੇਲਾ ਹੀ ਹੈਗੀ ਕਿ ਇਹਨੂੰ ਹੌਪਰ ਵੀ ਕਿਹਾ ਜਾਂਦਾ ਜਾਂ ਜੀਰੀ ਦਾ ਤੇਲਾ ਵੀ ਕਿਹਾ ਜਾਂਦਾ ਹੈਗਾ। ਹੁਣ ਬਹੁਤ ਜ਼ਿਆਦਾ ਜਿਹੜੇ ਜਗ੍ਹਾ 'ਚ ਸ਼ਾਰਟ ਡਿਊਰੇਸ਼ਨ, ਜਿਹੜੀਆਂ ਘੱਟ ਸਮੇਂ ਵਾਲੀਆਂ ਕਿਸਮਾਂ ਆ ਗਈਆਂ ਨੇਗੀਆਂ, ਉਹ ਪੱਕ ਵੀ ਗਈਆਂ ਨੇਗੀਆਂ।
ਹੂੰ
ਅਤੇ ਜਦੋਂ ਪੱਕਣ ਤੋਂ ਬਾਅਦ ਇਹ ਕਟਾਈ ਸ਼ੁਰੂ ਹੋ ਗਈ, ਹੌਲੀ ਹੌਲੀ ਕਟਾਈ ਹੋ ਰਹੀ ਹੈਗੀ ਅਤੇ ਇਹ ਉਸ ਟਾਈਮ ਇਹਨਾਂ ਦੇ ਨਾ ਜਿਹੜੇ ਤੇਲੇ ਦੇ ਫੰਗ ਵੀ ਆ ਜਾਂਦੇ ਨੇ ਕਿਤੇ, ਇਹ ਮਾਈਗ੍ਰੇਟ ਕਰਦਾ ਹੁੰਦਾ ਹੈਗਾ। ਮਾਈਗ੍ਰੇਟ ਕਰਦਾ ਕਰਦਾ ਹੈਗਾ, ਕਿਉਂਕਿ ਹੋਰ ਕੋਈ ਹੋਰ ਸਾਰੀਆਂ ਕਰੋਪ ਫਸਲਾਂ ਪੱਕ ਰਹੀਆਂ ਨੇਗੀਆਂ, ਇੱਕੋ ਲਖਤ ਪੱਕ ਰਹੀਆਂ ਨੇਗੀਆਂ, ਅਤੇ ਉੱਥੇ ਮਾਈਗ੍ਰੇਟ ਕਰਨ ਵਾਸਤੇ ਕੋਈ ਹੋਰ ਜਗ੍ਹਾ ਨਹੀਂ ਵੀ, ਮਾਈਗ੍ਰੇਟ ਕਰਨ ਵਾਸਤੇ ਅੱਗੇ ਅੱਗੇ ਜਾਂਦਾ ਹੈਗਾ। ਜਿੱਥੇ ਇਹਨੂੰ ਲਾਈਟ ਮਿਲੀ ਹੈ, ਫਿਰ ਇਹ ਲਾਈਟ ਵਾਲਾ ਅਟਰੈਕਟ ਹੋ ਰਿਹਾ ਹੈਗਾ।
ਹੂੰ
ਜਿੱਥੇ ਲਾਈਟ ਮਿਲਦੀ ਹੈ, ਉੱਥੇ ਇਹ ਜ਼ਿਆਦਾ ਇਕੱਠਾ ਹੋ ਰਿਹਾ ਹੈਗਾ।
ਹੂੰ
ਇਸ ਕਰਕੇ ਇਹ ਸਾਰੇ ਕਿਤੇ ਫੈਲ ਰਿਹਾ, ਸ਼ਹਿਰਾਂ 'ਚ ਵੀ ਆ ਰਿਹਾ ਹੈਗਾ, ਪਿੰਡਾਂ 'ਚ ਵੀ ਆ ਰਿਹਾ ਹੈਗਾ, ਕਿਤੇ ਵੀ ਚਲੇ ਜਾਓ ਆ ਰਿਹਾ ਹੈਗਾ।
ਹੂੰ।
ਇਹ ਮਾਈਗ੍ਰੇਟ ਕਰ ਰਿਹਾ ਹੈਗਾ। ਜਿਉਂ ਜਿਉਂ ਫਸਲ ਕੱਟੀ ਜਾਊਗੀ ਅਤੇ ਇਹਦਾ ਫਸਲ ਦੀ ਕਟਾਈ ਹੋ ਜਾਊਗੀ, ਤਿਉਂ ਤਿਉਂ ਇਹਦੀ ਮਿਕਦਾਰ ਘਟਦੀ ਜਾਊਗੀ।
ਜਿਵੇਂ 15-20 ਦਿਨ ਇੱਥੇ ਜਿਹੜਾ ਹੈਗਾ ਲਗਾਤਾਰ ਪਰੇਸ਼ਾਨ ਕਰ ਰਿਹਾ ਲੋਕਾਂ ਨੂੰ, ਹੋਰ ਕਿੰਨੇ ਕੁ ਟਾਈਮ ਇਹ ਵਾਰ ਕਰੂਗਾ?
ਇਹ ਦੇਖੋ ਜੀ, ਹੁਣ ਹੌਲੀ ਹੌਲੀ ਕਟਾਈ ਹੋ ਰਹੀ ਹੈਗੀ, ਫਸਲਾਂ ਪੱਕ ਰਹੀਆਂ ਹੈਗੀਆਂ, ਜਾਣੀ ਕਿ ਕਟਾਈ ਵੀ ਸਲੋਅ ਹੋ ਰਹੀ ਹੈਗੀ, ਮੰਡੀਆਂ 'ਚ ਵੀ ਸਲੋਅ ਜਾ ਰਹੀ ਹੈਗੀ।
ਹੂੰ ਹੂੰ
ਮੈਨੂੰ ਲੱਗਦਾ ਕਿ ਆਹ ਸੀਜ਼ਨ ਜਿਹੜੇ 15-20 ਦਿਨ ਹੈਗੇ, ਉਦੋਂ ਬਾਅਦ ਕੁਛ ਕੁ ਗਰਮੀ ਵੀ, ਮੌਸਮ ਵੀ ਇਹੋ ਜਿਹਾ ਹੋ ਰਿਹਾ ਹੈਗਾ ਅਤੇ 15-20 ਦਿਨ ਦਾ ਹੋਰ ਸਾਨੂੰ ਸਹਿਣਾ ਪਊਗਾ।
ਹੂੰ
ਇਹਦਾ ਇੱਕੋ ਇੱਕ ਇਲਾਜ ਹੈ ਕਿ ਲਾਈਟਾਂ ਘੱਟੋ ਘੱਟ ਰੱਖੋ, ਬੰਦ ਕਰਕੇ ਰੱਖੋ, ਕਮਰੇ ਬੰਦ ਕਰਕੇ ਰੱਖੋ ਅਤੇ ਲਾਈਟ ਘੱਟ ਰੱਖੋ।
ਹੂੰ।
ਜਿੱਥੇ ਲੋੜ ਆ ਉੱਥੇ ਚਲਾਓ ਲਾਈਟ।
ਇਹ ਤਾਂ ਮਤਲਬ ਦੀਵਾਲੀ ਤੱਕ ਮਤਲਬ ਇੰਜੋ ਸਹਿਣਾ ਪਏਗਾ ਲੋਕਾਂ ਨੂੰ, ਦੀਵਾਲੀ ਤੱਕ ਪ੍ਰਦੂਸ਼ਣ ਹੋ।
ਕਹਿ ਸਕਦੇ ਹਾਂ ਸਹਿਣਾ ਪੈ ਸਕਦਾ ਹੈਗਾ, ਕਿਉਂਕਿ ਇਹਦਾ ਕੁਛ ਨਹੀਂ ਨੇਚਰ ਹੈਗਾ, ਹੁਣ ਵੀ ਹੋ ਸਕਦਾ ਖਤਮ ਹੀ ਹੋ ਸਕਦਾ ਹੈਗਾ, ਪਰ ਨਹੀਂ, ਇਹ ਮਾਈਗ੍ਰੇਟ ਕਰ ਰਿਹਾ ਹੈਗਾ। ਮਾਈਗ੍ਰੇਟ ਕਰਕੇ ਇਹਨੇ ਇੱਕ ਦਿਨ ਜੀਣਾ ਹੈਗਾ, ਕੱਲ੍ਹ ਨੂੰ ਇਹ ਮਰ ਜਾਣਾ ਹੈਗਾ।
ਅੱਛਾ।
ਇਹ ਅੱਗੇ ਅੱਗੇ ਜਾ ਰਿਹਾ ਹੈਗਾ।
ਇਹ ਕਾਫੀ ਮਾਤਰਾ ਵਿੱਚ ਆ ਰਿਹਾ ਜਿਹੜਾ ਹੈਗਾ ਸ਼ਹਿਰ ਵੱਲ।
ਕੋਈ ਤੁਹਾਨੂੰ ਮੈਂ ਦੱਸਿਆ ਵੀ ਜੀਰੀਆਂ ਪੱਕ ਗਈਆਂ ਗੀਆਂ, ਜਦੋਂ ਪੱਕ ਜਾਂਦੀਆਂ ਗੀਆਂ ਤਾਂ ਜਦੋਂ ਇਹ ਭੋਜਨ ਨਹੀਂ ਮਿਲ ਰਿਹਾ ਇਹਨੂੰ, ਜਦੋਂ ਇਹ ਜੀਰੀ 'ਚ ਹੁੰਦਾ ਹੈਗਾ, ਕੱਚਾ ਹੁੰਦੀ ਹੈ ਜੀਰੀ, ਉਦੋਂ ਦੇ ਫੰਗ ਘੱਟ ਹੁੰਦੇ ਨੇਗੇ।
ਹੂੰ ਹੂੰ
ਜਦੋਂ ਜੀਰੀ ਮੈਚੁਰ ਹੋ ਜਾਂਦੀ ਹੈ, ਮੈਚੁਰ ਹੁੰਦੇ ਫੰਗ ਵੱਧ ਜਾਂਦੇ ਨੇਗੇ, ਫਿਰ ਇਹ ਕਿਲੋਮੀਟਰ ਤੱਕ ਜਾਂਦਾ ਹੈਗਾ।
ਹੂੰ। ਅੱਛਾ। ਤੇ ਜਿਵੇਂ ਤੁਸੀਂ ਕਹਿ ਰਹੇ ਹੋ ਗਰਮੀ, ਗਰਮੀ ਦਾ ਵੀ ਇਸ ਵਾਰੀ ਅਕਤੂਬਰ ਮਹੀਨਾ ਕਰੋਪ ਜ਼ਿਆਦਾ ਹੈ ਗਰਮੀ ਦਾ।
ਹਾਂ, ਇਹ ਵੀ ਗਰਮੀ ਵੀ ਕਹਿ ਸਕਦੇ ਹਾਂ ਥੋੜ੍ਹੀ ਬਹੁਤੀ, ਕਿਉਂਕਿ ਕਲਾਈਮੇਟ ਚੇਂਜ ਦਾ ਵੀ ਇਫੈਕਟ ਆ ਹੀ ਰਿਹਾ ਸਾਰੇ ਕਿਤੇ।
ਹੂੰ। ਜੇ ਠੰਡ ਹੁੰਦੀ, ਠੰਡ 'ਚ ਮਰ ਜਾਂਦਾ ਇਹ?
ਠੰਡ 'ਚ ਘੱਟ ਜਾਂਦਾ ਹੈਗਾ।
ਅੱਛਾ ਜੀ, ਠੰਡ 'ਚ।
ਹਾਂ।